ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਸਕੂਲ ਲਈ ਹੋ ਗਏ ਰੈਡੀ ਤੇ ਹੁਣ ਆਪਾਂ ਚੱਲਦੇ ਹਾਂ ਕਿਚਨ 'ਚ, ਤੁਹਾਨੂੰ ਦਿਖਾਉਣੇ ਆ ਕਿ ਅੱਜ ਆਪਾਂ ਕੀ ਖਾਵਾਂਗੇ। ਅੱਜ ਆਪਾਂ ਕਣਕ ਦੀ ਰੋਟੀ ਨਹੀਂ ਖਾਣੀ, ਕਿਹੜੀ ਰੋਟੀ ਖਾਵਾਂਗੇ? ਚਲੋ ਆਪਾਂ ਤੁਹਾਨੂੰ ਦਿਖਾਉਣੇ ਆ, ਕਿਚਨ 'ਚ ਚੱਲਦੇ ਹਾਂ। ਲਓ ਜੀ, ਆਪਾਂ ਇਹ ਮੂੰਗੀ ਦੀ ਦਾਲ ਭਿਉਂਤੀ ਸੀ ਰਾਤ ਤੇ ਸਾਰੀ ਫੁੱਲ ਗਈ, ਫੁੱਲ ਕੇ ਨਾ ਭਰ ਗਿਆ ਡੋਂਗਾ ਇਹ ਤੇ ਪਾਣੀ ਸਾਰਾ ਸੋਖ ਲਿਆ ਨੇ। ਹੁਣ ਮੈਂ ਵੈਸੇ ਤਾਂ ਵਾਸ਼ ਕਰੀ ਸੀ ਰਾਤ ਇਹ, ਪਰ ਇੱਕ ਵਾਰ ਮੈਂ ਦੁਬਾਰਾ ਵਾਸ਼ ਕਰੂੰਗੀ ਇਹਨੂੰ ਤੇ ਫਿਰ ਆਪਾਂ ਇਹਨੂੰ ਕਰਦੇ ਹਾਂ ਗ੍ਰਾਈਂਡ। ਲਓ ਜੀ, ਆਪਾਂ ਇਹਨੂੰ ਇਹਦੇ 'ਚ ਪਾਵਾਂਗੇ ਪੈਨ 'ਚ, ਸੌਰੀ, ਗ੍ਰਾਈਂਡਰ 'ਚ, ਮਿਕਸੀ ਜਾਰ 'ਚ, ਠੀਕ ਹੈ। ਤੇ ਇਹਦੇ 'ਚ ਪਾ ਕੇ ਪਾਣੀ ਤੇ ਕਰਦੇ ਆ ਇਹਨੂੰ ਗ੍ਰਾਈਂਡ। ਇਸ ਵੇਲੇ ਇੱਕ ਤਾਂ ਕਾਹਲੀ ਬਹੁਤ ਜ਼ਿਆਦਾ ਹੁੰਦੀ ਹੈ।
ਚੀਕੂ ਚੀਕੂ ਜਿਹੀ ਹੋਈ ਜਾਂਦੀ।
ਕੋਈ ਨਾ। ਬਸ ਇਹ ਤਾਂ ਛੇਤੀ ਹੋ ਜਾਂਦਾ।
ਬਣ ਗਿਆ।
ਹੋਰ ਇਹ ਤਾਂ ਵਹਿੰਦਾ ਹੀ ਹੋ ਜਾਂਦਾ ਲੈ। ਆਹ ਫਰਿੱਜ 'ਚ ਰੱਖ ਦਿਆਂਗੇ, ਬਾਕੀ ਰਾਤ ਨੂੰ ਕਰ ਲੂੰਗੀ।
ਹੈਂ?
ਆਹ ਫਰਿੱਜ 'ਚ ਰੱਖ ਦੂੰਗੀ, ਬਾਅਦ 'ਚ ਕਰ ਲੂੰਗੀ।
ਹਾਂ, ਹਾਂ।
ਤੇਰਾ ਦੁਪਹਿਰ ਜੋਗਾ ਤੇ ਹੁਣ ਜੋਗਾ ਬਣਾ ਲੈਣੀ ਆ।
ਆ ਕੇ ਕਰ ਲਈ।
ਆਹ, ਹੁਣ ਟਾਈਮ ਵੀ ਹੈ ਨਹੀਂ ਇੰਨਾ।
ਹੋਰ ਇਹ ਤਾਂ ਮੈਂ ਰੱਖ। ਬਾਹਰ ਵੀ ਕੀ ਆ, ਮਟੂਰ ਜੀ ਬਣ ਗਈ ਫਰਿੱਜ ਚ।
ਹੈਂ?
ਠੰਡ ਹੀ ਹੈ ਬਾਹਰ ਵੀ ਕਸਮ।
ਆਹੋ, ਐਂ ਵੀ ਕੁਛ ਨਹੀਂ ਹੁੰਦਾ।
ਹਾਂ, ਠੰਡ ਹੈ।
ਬਸ ਦੋ ਪੂੜਿਆਂ ਜੋਗਾ ਬਣ ਗਿਆ।
ਚਲ। ਅੱਛਾ ਅੱਛਾ। ਪਾਣੀ।
ਹੂੰ।
ਪਾਣੀ ਹੋਰ ਪਾਣੀ।
ਪਾਣੀ ਵੇਹਨੀ ਆ ਬਣਾ ਕੇ ਜੀ।
ਬਹੁਤ ਹੋਊਗਾ, ਬਸ ਆਹ ਦੋ ਬਣ ਜਾਣਗੇ ਇਹਦੇ।
ਬੋਤਲ ਤਿੰਨ ਬਣ ਜਾਣਗੇ, ਵਾਹਵਾ ਬਣ ਗਿਆ। ਬਾਹਲੀ ਘੈਂਟ ਬਣ ਗਈ।
ਲਓ ਵੀ, ਆਪਾਂ ਜਿਹੜੀ ਰਾਤ ਨੂੰ ਮੂੰਗੀ ਭਿਉਂ ਕੇ ਰੱਖੀ ਸੀਗੀ, ਉਹ ਸੀਗੀ ਸਾਬਤ ਮੂੰਗੀ, ਹਰੀ ਮੂੰਗੀ ਜਿਹਨੂੰ ਕਹਿੰਦੇ ਆ, ਤੇ ਉਹਦਾ ਆਪਾਂ ਬਣਾਵਾਂਗੇ ਹੁਣ ਚੀਲਾ। ਥੋੜਾ ਜਿਹਾ ਪਾਣੀ ਹੋਰ ਐਡ ਕਰੂੰਗੀ, ਨਮਕ ਮਿਰਚ ਵਿੱਚ ਪਾ ਲਾਂਗੇ ਥੋੜਾ ਜਿਹਾ, ਆਪਾਂ ਜ਼ਿਆਦਾ ਨਹੀਂ, ਕਿਉਂਕਿ ਸਬਜ਼ੀ ਨਾਲ ਹੀ ਖਾਣਾ ਇਹ ਆਪਾਂ। ਚਲੋ ਹੁਣ ਆਪਾਂ ਗੈਸ ਚਲਾਉਣੇ ਆ। ਤਵਾ ਰੱਖਤਾ। ਚਲੋ ਪਾ ਲਾ ਨਮਕ ਮਿਰਚ ਥੋੜਾ। ਸਬਜ਼ੀ ਕਾਹਦੀ ਸੀ? ਸਬਜ਼ੀ ਕਾਹਦੀ ਸੀ?
ਆਲੂ ਮਿਰਚ।
ਬਾਹਲਾ ਨਹੀਂ ਪਾਉਂਦੀ, ਥੋੜਾ ਥੋੜਾ ਪਾਉਂਗੀ। ਖਾਣਾ ਤਾਂ ਸਬਜ਼ੀ ਨਾਲ ਹੀ ਹੈ।
ਆਲੂ। ਹਾਂ।
ਦੋ ਵਾਰੀ ਖਾਣ ਜੋਗੀ ਹੈਗੀ ਆ।
ਦੋ ਵਾਰ ਆ, ਇੱਕ ਵਾਰ ਤਾਂ ਹੁਣ ਖਾ ਕੇ ਜਾਵਾਂਗੀ।
ਹੁਣ ਟਾਈਮ ਹੀ ਨਹੀਂ ਮਿਲਣਾ ਮੈਨੂੰ ਲੱਗਦਾ ਖਾਣ ਦਾ ਤਾਂ।
ਹੋਊਗਾ।
ਮੁਸ਼ਕਲ ਹੈ।
ਦੇਖਾਂ, 19 ਮਿੰਟ ਹੀ ਹੋਇਆ।
19 10 ਹੀ ਰਹਿ ਗਏ ਫਿਰ। 10 ਮਿੰਟਾਂ 'ਚ ਤਾਂ ਬਣੂਗਾ ਮਸਾਂ। ਖਾਧਾ ਕਿੱਥੇ ਜਾਣਾ। ਮੈਨੂੰ ਪਾਣੀ ਕੋਸਾ ਦੇ ਦੇ ਗਰਮ ਕਰਕੇ ਕਰਾਂ ਮਾੜਾ ਜਿਹਾ, ਪੀਣਾ ਹੈ। ਬੋਤਲ ਭਰਤੀ ਸੀ ਮੇਰੀ, ਕੋਸੇ ਪਾਣੀ ਦੀ ਬੋਤਲ?
ਪੀਣਾ ਹੈ ਭਰਤੀ ਰੱਖਤੀ ਹੈ।
ਪੀਣ ਵਾਸਤੇ ਦੇ ਦੇ ਮੈਨੂੰ।
ਇੱਥੇ ਹੀ ਪਿਆ ਕੋਸਾ ਇਹਦੇ ਚੋਂ।
ਆਹੋ, ਇਹ 'ਚ ਹੀ ਦੇ ਦੇ। 10 ਮਿੰਟ ਚ ਤਾਂ ਇਹ ਮਸਾਂ ਬਣਨਗੇ, ਜਾ ਕੇ ਖਾ ਲੂੰਗੀ ਉੱਥੇ। ਮੈਂ ਵਿੱਚ ਹੀ ਰੱਖ ਕੇ ਲੈ ਜੂੰਗੀ ਮਾੜੀ ਜਿਹੀ ਇੱਕ ਦੇ ਤਾਂ।
ਹੈਂ?
ਵਿੱਚ ਹੀ ਰੱਖ ਕੇ ਲੈ ਜੂੰਗੀ ਮਾੜੀ ਜਿਹੀ। ਉਹ ਪਈ ਹੈ ਕੌਲੀ। ਕਿਆ ਦੇਖਦੀ ਆ?
ਕੀ ਦੇਖਦੀ ਹੈ?
ਦੇਖਦੀ ਆ ਮੈਂ ਵਿੱਚ ਕੈਮਰੇ ਦੇ।
ਹਾਂ, ਵਾਧੂ।
ਜਿਹੜੀ ਛੋਟੀ ਬੋਤਲ ਪਈ ਆ, ਉਹ ਵੀ ਪਾਣੀ ਦੀ ਭਰ ਦੇ।
ਇੰਨਾ ਪਾਣੀ ਪੀਣਾ?
ਹਾਂ, ਘੱਟ ਆ ਉਹ ਬੋਤਲ, ਥੋੜੀ ਹੈ। ਉਹ ਚ ਤਿੰਨ ਗਲਾਸ ਹੀ ਪੈਂਦੇ ਆ।
ਕਾਹ ਪੀਣੀ ਹੈ?
ਪਏ ਲਾਂਗੇ 8 10।
ਛੋਟੀ ਬੋਤਲ ਕਿੱਥੇ?
ਆਓ ਬਈ। ਲਓ ਵੀ, ਸ਼ੁਰੂ ਕਰਦੇ ਹਾਂ ਆਪਾਂ ਚੀਲਾ ਬਣਾਉਣਾ। ਇੱਕ ਤਾਂ ਅੱਜ ਮੇਰੇ ਕੋਲੇ ਟਾਈਮ ਥੋੜਾ ਥੋੜਾ ਜਿਹਾ। ਤਵਾ ਚੋਪੜ ਲਾਂਗੇ ਆਪਾਂ ਮਾੜਾ ਜਿਹਾ, ਪਾ ਕੇ ਦੇਖ ਲੈਂਦੇ ਹਾਂ ਮਾੜਾ ਜਿਹਾ ਬਣਦਾ ਕਿ ਨਹੀਂ।
ਸਰਦੀ ਹੈ, ਸਰਦੀ 'ਚ ਗਰਮ ਕਿਹੜਾ ਹੁੰਦਾ ਤਵਾ ਛੇਤੀ। ਜਦੋਂ ਕਾਹਲ ਹੋਵੇ ਉਦੋਂ ਤਾਂ ਜਮਾ ਹੀ ਨਹੀਂ ਹੁੰਦਾ। ਵਾਹਿਗੁਰੂ। ਲਓ ਜੀ, ਇਹਦੇ 'ਚ ਮੈਂ ਕੁਝ ਵੀ ਨਹੀਂ ਪਾਇਆ, ਸਿਰਫ ਸਿੰਪਲ ਨਮਕ ਮਿਰਚ ਪਾਇਆ। ਤੇ ਆਪਾਂ ਬਣਾਉਣੇ ਹੈਗੇ ਦੋ ਚੀਲੇ, ਮੈਂ ਦੋ ਲੈ ਕੇ ਜਾਣੇ ਕਿਉਂਕਿ ਮੈਥੋਂ ਹੁਣ ਖਾਣ ਦਾ ਟਾਈਮ ਨਹੀਂ ਹੈਗਾ। ਇੱਕ ਤਾਂ ਆਪਾਂ ਖਾ ਲਾਂਗੇ 9-10 ਵਜੇ, ਰੋਟੀ ਅੱਜ ਸਾਰਾ ਦਿਨ ਆਪਾਂ ਖਾਣੀ ਨਹੀਂ ਹੈਗੀ।
ਤੇ ਹੋਰ ਕਰਨੀ ਹੁਣ।
ਮਾੜੀ ਜਿਹੀ ਗਰਮ ਕਰ ਦੇ।
ਨਹੀਂ ਖਾਂਦੀ ਨਹੀਂ ਹੁਣ।
ਖਾਧੀ ਨਹੀਂ ਜਾਣੀ, ਵਿੱਚ ਹੀ ਪਾ ਕੇ ਲੈ ਜੂੰਗੀ,
ਵਿੱਚ ਤੇ ਅੱਛਾ, ਉਹਦੇ ਵਿੱਚ ਹੋਰ ਪਾ ਦਿਆਂ।
ਚੀਲੇ ਦੇ ਵਿੱਚ ਹੀ ਰੱਖ ਕੇ ਲੈ ਜੂੰਗੀ ਨਾ।
ਚਲ।
9 ਵਜੇ, 9 ਵਜੇ ਨਹੀਂ, ਸਾਡਾ ਪੀਰੀਅਡ 10 ਵਜੇ ਖਤਮ ਹੁੰਦਾ, ਬਸ ਮੈਂ ਉਦੋਂ ਖਾਊਂਗੀ।
ਮੈਨੂੰ ਤਾਂ ਅਜੇ ਵੀ ਕਰੜਾ ਲੱਗਦਾ।
ਕਰੜਾ ਦੇਖ ਲੈਂਦੀ ਹਾਂ ਕੈਸਾ ਬਣਦਾ। ਚਲ ਤੂੰ ਐਂ ਕਰੀ ਫਿਰ, ਜੇ ਮੈਂ ਖਾ ਕੇ ਚਲੀ ਜਾਊਂਗੀ, ਤੂੰ ਇੱਕ ਬਣਾ ਦੀਂ ਮੇਰਾ, ਇੱਕ ਮੈਂ ਬਣਾ ਲੈਣੀ, ਦੂਜਾ ਤੂੰ ਬਣਾ ਦੀ।
ਦੇਖ ਲਓ ਵੀ ਜੇ ਬਣ ਗਿਆ।
ਵੇਖ ਲੂੰਗੀ, ਬੀਬੀ ਤੋਂ ਤਾਂ ਬਣਨਾ ਨਹੀਂ ਜਾਣੀ। ਬੀਬੀ ਕਹਿੰਦੀ ਵੇਖ ਲੂੰ ਜੇ ਬਣ ਗਿਆ, ਬਣ ਜੂਗਾ, ਬਣਨ ਨੂੰ ਤੈਨੂੰ ਕੀ ਹੈ, ਮਾਵਾਂ ਤਾਂ ਵੱਧ ਬਣਾ ਲੈਂਦੀਆਂ ਬਲਕਿ।
ਆਹੋ। ਬਣਨ ਨੂੰ ਤਾਂ ਕੀ ਹੈ, ਬਣਨ ਨੂੰ ਤਾਂ ਕੀ ਹੈ, ਪੂੜਾ ਹੀ ਹੈ।
ਬਸ ਫਿਰ ਪੂੜਾ ਹੀ ਆ ਇਹ। ਜਿਵੇਂ ਪੂੜਾ ਬਣਾਉਣੇ ਆ ਜੀ, ਉਹ ਮੈਂ ਪੂੜਾ ਬਣਾਉਣਾ।
ਪੂੜੇ ਨਾਲੋਂ ਕਰੜਾ ਹੈ।
ਉਹ ਬਾਹਲਾ ਸੱਕ ਜਿਹਾ ਨਾ ਬਣ ਜੇ, ਮੈਂ ਤਾਂ ਨਹੀਂ ਉਹ ਕੀਤਾ, ਬਾਹਲਾ ਪਤਲਾ ਜਿਹਾ ਨਾ ਹੋ ਜੇ ਫਿਰ ਮੈਂ ਕਿਹਾ ਜ਼ਿਆਦਾ ਪਤਲਾ ਕਰ ਲਿਆ। ਆਪਾਂ ਵੇਖ ਲੈਂਦੇ ਹਾਂ ਕਿਵੇਂ ਬਣਦਾ,
ਹਾਂ।
ਜੇ ਸਹੀ ਬਣ ਗਿਆ ਤਾਂ ਠੀਕ ਹੈ, ਨਾ ਬਣਿਆ ਤਾਂ ਫਿਰ ਆਪਾਂ ਪਾਣੀ ਪਾ ਲਾਂਗੇ।
ਕਿਉਂ ਲਾਇਆ ਨਹੀਂ ਪਹਿਲਾਂ ਤਵੇ ਨੂੰ?
ਮਾੜਾ ਜਿਹਾ ਲਾਇਆ ਸੀ, ਅਜੇ ਗਰਮ ਵੀ ਨਹੀਂ ਨਾ ਚੰਗੀ ਤਰ੍ਹਾਂ ਉੱਠੂਗਾ। 10 ਮਿੰਟ ਤਾਂ ਨਾ ਐਂ ਲੱਗੂ ਵੀ 1 ਮਿੰਟ 'ਚ ਹੀ ਉੱਡ ਜਾਂਦੇ ਆ ਸਵੇਰੇ ਸਵੇਰੇ, ਜਦੋਂ ਕਾਹਲੀ ਹੁੰਦੀ ਉਦੋਂ ਬਾਹਲਾ ਛੇਤੀ ਟਾਈਮ ਲੱਗਦਾ।
ਹੋਰ ਹਾਂ।
ਅੱਜ ਉੱਠਿਆ ਹੀ ਨਹੀਂ ਗਿਆ ਸਵੇਰੇ, ਪਤਾ ਨਹੀਂ ਕੀ ਗੱਲ,
ਹਾਂ, ਉੱਠੀ ਨਹੀਂ, ਮੈਂ ਕਿਹਾ ਅੱਜ ਉੱਠਦੀ ਨਹੀਂ।
ਅੱਜ ਉੱਠਿਆ ਹੀ ਨਹੀਂ ਗਿਆ। ਮੈਨੂੰ ਪਤਾ ਹੀ ਨਹੀਂ ਲੱਗਿਆ ਤੇਰਾ ਉੱਠੀ ਦਾ, ਅੱਗੇ ਸਗੋਂ ਮੈਂ ਜਲਦੀ ਉੱਠ ਜਾਂਦੀ ਹਾਂ, ਅੱਜ ਤਾਂ ਉੱਠਿਆ ਹੀ ਨਹੀਂ ਗਿਆ।
ਹਾਂ।
ਤੂੰ ਸੋਚਿਆ ਹੋਣਾ ਮਰ ਤਾਂ ਨਹੀਂ ਗਈ,
ਲੈ, ਮੈਂ ਤਾਂ ਨਹੀਂ ਸੋਚਿਆ, ਮੈਂ ਕਿਹਾ ਉਹ ਆਦੀ ਹੁਣ ਠਹਿਰ ਕੇ ਉੱਠੂਗੀ ਚੱਲ।
ਜਿਹੜੀ ਉੱਠੀ ਨਹੀਂ ਮਰ ਤਾਂ ਨਹੀਂ ਗਈ। ਨਾ ਨਾ, ਮੈਨੂੰ ਜਾਗ ਹੀ ਨਹੀਂ ਆਈ, ਜੇ ਜਾਗ ਆ ਜੇ ਫਿਰ ਨਹੀਂ ਮੈਥੋਂ ਪਿਆ ਜਾਂਦਾ।
ਹਾਂ। ਹਾਂ, ਮੈਂ ਕਿਹਾ ਆਂਹਦੀ ਚੱਲ ਉੱਠ ਖੜੂਗੀ।
ਐ ਨਹੀਂ,
ਕਰਦੇ ਫਿਰ
ਬਸ ਉੱਠ ਗਿਆ ਸਮਝ ਲਾ। ਗਰਮ ਘੱਟ ਸੀ ਨਾ ਤਵਾ, ਉੱਠ ਤਾਂ ਜਾਊਗਾ।
ਆਹੋ।
ਲੈ ਬਸ ਉੱਠਣ ਲੱਗ ਗਿਆ।
ਉਹ ਫਿਰ ਕਦੋਂ ਪਕਾ ਕੇ ਰੱਖ ਜੀ?
ਲੈ ਕਿਹੜਾ?
ਆਹੋ।
ਉਹ ਤਾਂ ਆਪਾਂ ਰਾਤ ਨੂੰ ਬਣਾਵਾਂਗੇ। ਮੈਂ ਕਿਹੜਾ, ਅੱਛਾ ਆਹ ਹੁਣ ਬਣਾ ਦੇ ਬਸ, ਆਹ ਮੈਂ ਖਾ ਲੈਣੀ ਆ।
ਹੁਣੇ ਬਣਾ ਦੇ।
ਹਾਂ ਲੈ ਬਣ ਗਿਆ ਵਧੀਆ, ਉੱਠ ਗਿਆ, ਉੱਠਣ ਨੂੰ ਕੀ ਹੈ।
ਅੱਛਾ।
ਆ ਵਿਖਾਈ ਜਾਂਦੇ ਇਹਦੇ ਵਿੱਚ। ਆਹ ਖਾ।
ਉੱਥੇ ਸਾਡੇ ਓਵਨ ਹੈਗਾ, ਉਹਦੇ ਵਿੱਚ ਰੱਖ ਦੇਣਾ।
ਉਹ ਆ ਦੱਸੀ ਜਾਂਦਾ ਭਾਈ ਉਹ ਆ ਅਜੇ
ਅੱਜ ਦੀ ਆਪਣੀ ਡਾਈਟ ਹੈਗੀ ਹੈ ਜੀ ਚੀਲਾ, ਮੂੰਗੀ ਦੀ ਦਾਲ ਦਾ ਚੀਲਾ। ਮੇਰੇ ਨਾਲ ਨਾਲ ਖਾਈ ਚੱਲਿਆ ਕਰੋ, ਜਿਹੜਾ ਕੁਝ ਮੈਂ ਖਾਂਦੀ ਆ ਉਹ ਤੁਸੀਂ ਖਾ ਲਿਆ ਕਰੋ।
ਆਹੋ।
ਸਾਬਤ ਮੂੰਗੀ ਰਾਤ ਭਿਉਂਤੀ ਸੀ ਆਪਾਂ, ਇੱਕ ਕੌਲੀ ਭਿਉਂਦਿਆ ਕਰੋ, ਕਾਫੀ ਹੁੰਦੀ ਹੈ। ਮੇਰੇ ਤੋਂ ਜ਼ਿਆਦਾ ਭਿਉਂਤੀ ਗਈ ਉਹ, ਮੈਨੂੰ ਐ ਲਾਲਚ ਹੋ ਗਿਆ ਵੀ ਥੋੜੀ ਥੋੜੀ ਜਿਹੀ ਕਾਹਨੂੰ ਛੱਡਣੀ ਹੈ, ਵਿੱਚ ਹੀ ਪਾ ਦੇਣੀ ਹੈ ਵੀ, ਤੇ ਜ਼ਿਆਦਾ ਹੋ ਗਈ। ਤੇ ਇੱਕ ਬਣ ਗਿਆ ਬੀਬੀ, ਇਹਦਾ ਇੱਕੋ ਹੀ ਬਣਾਈ, ਮੈਨੂੰ ਲੱਗਦਾ ਅੱਧਾ ਪੈ ਹੀ ਗਿਆ ਹੋਊਗਾ।
ਇੱਕ ਬਣਾਵਾਂ?
ਮੈਨੂੰ ਲੱਗਦਾ ਹੈ ਵੀ ਅੱਧਾ ਤਾਂ ਪਾਤਾ ਹੋਣਾ ਮੈਂ ਵਿੱਚ, ਤੇ ਜੇ ਵਾਧਾ ਹੋਇਆ ਤੂੰ ਦੇਖ ਲਈ।
ਚੱਲ ਦੇਖ ਲੈ।
ਤੇ ਉਸ ਤੋਂ ਬਾਅਦ ਆਪਾਂ ਇੱਕ ਚੀਲਾ ਹੁਣ ਖਾ ਕੇ ਜਾਵਾਂਗੇ, ਇੱਕ ਦੁਪਹਿਰੇ ਉੱਥੇ ਖਾਵਾਂਗੇ ਸਕੂਲ 'ਚ, ਤੇ ਸ਼ਾਮ ਨੂੰ ਫੇਰ ਆਪਾਂ ਇੱਕ ਚੀਲਾ ਖਾਵਾਂਗੇ। ਤੇ ਪਾਣੀ ਪੀਣਾ ਅੱਜ ਭਰ ਭਰ ਕੇ, ਦੋ ਬੋਤਲਾਂ ਪਾਣੀ ਦੀਆਂ ਚੱਕ ਲਈਆਂ ਤੇ ਤਿੰਨ ਗਲਾਸ ਪਾਣੀ ਦੇ ਪੀ ਚੁੱਕੇ ਆ ਆਪਾਂ ਕੋਸੇ ਪਾਣੀ ਦੇ, ਠੀਕ ਹੈ ਜੀ। ਤੇ 3 ਕੁ ਲੀਟਰ ਦੇ ਲਗਭਗ ਪਾਣੀ ਪੀਵਾਂਗੇ, ਫਿੱਕੀ ਚਾਹ ਪੀਵਾਂਗੇ ਦੋ ਟਾਈਮ। ਅੱਜ ਦੀ ਡਾਈਟ ਤੁਹਾਨੂੰ ਦੱਸ ਦਿੰਨੀ ਆ, ਫਿਰ ਭੈਣਾਂ ਕਹਿਣਗੀਆਂ ਸਾਨੂੰ ਦੱਸੋ ਜੀ ਤੁਹਾਡਾ ਡਾਈਟ ਪਲਾਨ ਕੀ ਸੀਗਾ, ਤੇ ਫਿਰ ਤੁਸੀਂ ਦੇਖਿਓ ਮੈਨੂੰ ਕੈਸੇ ਪਤਲੀ ਹੋਤੀ ਜਾਤੀ ਹੂੰ।
ਉਹ ਵੀ ਪਾਸਾ ਕਰ, ਆਹੀ ਕਰ, ਉਹ ਤਾਂ ਰੜਿਆ ਹੋਇਆ।
ਅੱਧਾ ਤਾਂ ਨਹੀਂ ਜਾਣਾ ਮੈਨੂੰ ਲੱਗਦਾ, ਮੁਸ਼ਕਲ ਹੈ, ਟਾਈਮ ਹੋ ਗਿਆ।
ਦੇਖੋ ਕਿੰਨੇ ਵਜੇ?
ਤੇ ਇੱਕ ਸੇਬ ਲੈ ਕੇ ਜਾਣਾ ਸੀ ਮੈਂ, ਮੈਂ ਸੇਬ ਕੱਟ ਲੂੰਗੀ, ਤੂੰ ਬਸ ਬਣਾ ਦੀ, ਐਂ ਕਰੀ, ਜਾਂ ਤੂੰ ਸੇਬ ਕੱਟ ਦੇ ਮੈਂ ਬਣਾ ਲੈਣੀ ਆ, ਜਾਂ ਤੂੰ ਬਣਾ ਮੈਂ ਸੇਬ ਕੱਟਦੀ ਆ।
8:25 ਆ।
ਸੇਬ ਕੱਟਣਾ ਪਊਗਾ ਇੱਕ,
ਤੇ ਉਹ ਅਜੇ ਪਾਠਾ।
ਉਹ ਛੱਡ, ਤੂੰ ਸੇਬ ਕੱਟ ਦੇ।
ਅੱਛਾ।
ਹਾਂ, ਇੰਨਾ ਟਾਈਮ ਤਾਂ ਹੈ ਨਹੀਂ। ਧੋ ਕੇ ਮੇਰਾ ਸੇਬ ਕੱਟ ਦੇ, ਇੱਕ ਡੱਬੀ ਚ ਪਾ ਦੇ, ਲੈ ਇਹਦੇ ਚ ਹੀ ਪਾ ਦੇ, ਆਪ ਹੀ ਕਰ ਦੋ। ਲਓ ਵੀ ਪੂਰੇ ਦਿਨ ਚ ਆਪਾਂ ਇੰਨੀ ਕੁ ਡਾਈਟ ਲੈਣੀ ਆ ਅੱਜ। ਚਾਹ ਤਾਂ ਅਸੀਂ ਵੈਸੇ ਵੀ ਨਹੀਂ ਪੀਂਦੇ, ਸਵੇਰੇ ਪੀ ਕੇ ਤੇ ਦੁਪਹਿਰੇ ਪੀਂਦੇ ਆ ਕੇ, ਮੈਂ ਸ਼ਾਮ ਨੂੰ ਪੀਂਦੀ ਹਾਂ। ਮੈਨੂੰ ਜ਼ੁਕਾਮ ਲੱਗਿਆ ਕਰਕੇ ਮੈਂ ਥੋੜੇ ਜਿਹੇ ਦਿਨ ਸਕੂਲ ਚ 2-4 ਦਿਨ ਪੀ ਲਈ ਸੀਗੀ, ਪਰ ਹੁਣ ਮੈਂ ਓਕੇ ਆ, ਠੀਕ ਹੈ। ਇਸ ਕਰਕੇ ਹੁਣ ਆਪਾਂ ਨੂੰ ਚਾਹ ਦੀ ਲੋੜ ਨਹੀਂ ਹੈ ਸਾਰੀ ਸਰਦੀ। ਤੇ ਚਾਹ ਆਪਾਂ ਪੀਵਾਂਗੇ ਆ ਕੇ, ਉਹ ਵੀ ਆਪਾਂ ਬਿਨਾਂ ਮਿੱਠੇ ਵਾਲੀ, ਠੀਕ ਹੈ ਜੀ। ਲਓ ਇਹ ਹੈਗੀ ਅੱਜ ਦੀ ਆਪਣੀ ਡਾਈਟ। ਇੱਕ ਖਾਵਾਂਗੇ ਦਿਨ 'ਚ ਫਰੂਟ, ਉਹ ਸੇਬ ਲੈ ਕੇ ਜਾ ਰਹੀ ਹਾਂ, ਉਹ ਆਪਾਂ ਖਾਣਾ ਹੈਗਾ 12 ਵਜੇ ਤੱਕ ਇੱਕ ਸੇਬ। ਦਹੀਂ ਖਾਣੀ ਆ ਜਦੋਂ ਰੋਟੀ ਚੀਲਾ ਖਾਣਾ, ਸਵੇਰੇ ਵੀ ਦੁਪਹਿਰ ਨੂੰ ਵੀ। ਤੇ ਦਹੀਂ ਵੀ ਮੇਰੇ ਕੋਲ ਇੱਕ ਕੌਲੀ ਅੱਜ, ਚਲ ਕੋਈ ਗੱਲ ਨਹੀਂ, ਅੱਜ ਆਪਾਂ ਇੱਕ ਨਾਲ ਹੀ ਸਾਰ ਲਾਂਗੇ। ਅੱਜ ਹੀ ਸਟਾਰਟ ਕੀਤਾ ਆਪਾਂ ਇਹ ਕੰਮ।
ਦਹੀਂ ਤਾਂ ਪਈ ਹੈ।
ਨਹੀਂ ਹੁਣ ਖਾਧਾ ਨਹੀਂ ਨਾ ਜਾਣਾ, ਜੇ ਖਾਂਦੀ ਤਾਂ ਘਰੇ ਖਾ ਜਾਂਦੀ।
ਦਹੀਂ ਦੋ ਦੋ ਟਾਈਮ ਖਾਣੀ।
ਹਾਂ, ਸਵੇਰੇ ਵੀ ਤੇ ਦੁਪਹਿਰੇ ਵੀ। ਤੇ ਸੈਲਡ ਆਪਣੇ ਹੋਣਾ ਨਹੀਂ ਹਨਾ, ਖੀਰਾ ਖੂਰਾ ਤਾਂ ਹੋਣਾ ਨਹੀਂ। ਖੀਰਾ ਵੀ ਖਾਣਾ ਸੀ ਅੱਜ, ਮੈਂ ਲੈ ਕੇ ਆਉਂਗੀ ਆਉਂਦੀ ਹੋਈ। ਫੁੱਲ ਫਲੈਜ ਅੱਜ ਪੂਰਾ ਇਦਾਂ ਅਡਾਪਟ ਕਰਾਂਗੇ ਆਪਾਂ, ਪੂਰਾ ਦਿਨ ਕਣਕ ਦੀ ਰੋਟੀ ਤੋਂ ਇਲਾਵਾ ਬਾਕੀ ਸਾਰਾ ਕੁਝ ਖਾਵਾਂਗੇ, ਮਿੱਠਾ ਮੁੱਠਾ ਨਹੀਂ ਖਾਣਾ ਬਸ ਅੱਜ। ਇਹ ਕਿਹੜਾ ਛੇਤੀ ਬਣਦਾ, ਟਾਈਮ ਲਾ ਦੂਗਾ।
ਤੇ ਬਣ ਤਾਂ ਗਿਆ ਹੁਣ ਕਿ ਨਹੀਂ?
ਬਣ ਗਿਆ, ਕੱਚਾ ਨਾ ਰਹਿ ਜੇ।
ਹਾਂ।
ਮੈਨੂੰ ਲੱਗਦਾ ਜੇ ਮਾੜਾ ਜਿਹਾ ਪਤਲਾ ਹੋਵੇ ਨਾ ਤੇ ਛੇਤੀ ਬਣ।
ਰੱਜ ਵੀ ਤਾਂ ਆਵੇ, ਖਾਊਂਗੀ ਤਾਂ ਇੱਕ ਗਿਣਤੀ ਦਾ। ਜੇ ਉਹ ਪਤਲਾ ਜਿਹਾ ਸੱਕ ਜਿਹਾ ਖਾਧਾ ਤੇ ਕੀ ਖਾਧਾ? ਆ ਲੈ, ਦੂਜਾ ਵੀ ਸੁੱਟ ਦੇਣੀ ਆ।
ਪੂਰਾ ਭਾਰਾ ਹੈ ਤਾਂ।
ਹਾਂ, ਤੇ ਫਿਰ ਇਹ ਬੀਬੀ ਹਲਕੀ ਹੁੰਦੀ ਹੈ ਨਾ ਦਾਲ, ਇਹ ਤਾਂ ਹਜਮ ਆ ਹੀ ਜਾਣਾ।
ਹਾਂ। ਦਹੀਂ ਵੱਡੀ ਡੱਬੀ ਚ ਪਾ ਦਿੰਦੇ ਆ।
ਬਹੁਤ ਆ, ਇੰਨੀ ਤਾਂ ਖਾਧੀ ਵੀ ਨਹੀਂ ਜਾਂਦੀ।
ਉਹ ਤਾਂ ਵਾਹਵਾ ਪਾਤੀ ਮੈਂ।
ਵਾਧੂ ਹੈ, ਵਾਧੂ ਹੈ ਮੈਥੋਂ ਇਹ ਬਾਹਲੀ ਦਹੀਂ ਵੀ ਨਹੀਂ ਖਾਧੀ ਜਾਂਦੀ, ਕੌਲੀ ਇੱਕ ਹੀ ਖਾਧੀ ਜਾਊਗੀ। ਬਚ ਗਿਆ।
ਹੂੰ।
ਅੱਜ ਤੂੰ ਵੀ ਬਣਾ ਕੇ ਖਾ ਲਈ ਮੂੰਗੀ ਦੀ ਦਾਲ ਦਾ ਚੀਲਾ। ਬਚ ਗਿਆ ਇੱਕ ਜੋਗਾ ਤਾਂ।
ਹੂੰ।
ਜਾਂ ਐਂ ਕਰਕੇ ਇਹਨੂੰ ਆਪਾਂ ਸ਼ਾਮ ਵਾਸਤੇ ਰੱਖ ਦਿੰਨੇ ਆ ਤੇ ਉਹਨੂੰ ਉਦਾਂ ਹੀ ਰੱਖ ਦਿੰਨੇ ਆ, ਸੁਕਾ ਦੀ, ਭਾਵੇਂ ਸੁੱਕਣੀ ਪਾ ਦਿਓ ਉਹਨੂੰ।
ਹਾਂ। ਦੇਖ ਲੈ। ਚੱਲ ਮੈਂ ਬਣਾ ਲੂੰਗੀ ਆਪਦਾ।
ਬਣਾ ਲਈ, ਬਣਾ ਲਈ, ਬਣਾ ਲਈ। ਜੇ ਬਣਾਉਣਾ ਤਾਂ ਉਹ ਬਣਾ ਲਈ।
ਇਹ ਪ੍ਰੋਟੀਨ ਹੀ ਹੈ ਇਹਦੇ ਚ।
ਹੋਰ ਵਧੀਆ ਚੀਜ਼ ਹੈ, ਪ੍ਰੋਟੀਨ ਨਾਲ ਭਰਪੂਰ ਹੈ।
ਬਣਾ ਘੱਟ ਪਾਉਂਗੀ।
ਸਾਡੀ ਬੀਬੀ ਉਹੀ ਚੀਜ਼ਾਂ ਖਾਂਦੀ ਹੈ, ਸਾਡੀ ਨਹੀਂ ਤੁਹਾਡੀ ਵੀ, ਆਪਣੀ ਸਾਰਿਆਂ ਦੀ। ਬੀਬੀ ਉਹੀ ਚੀਜ਼ਾਂ ਖਾਂਦੀ ਹੈ ਜੋ ਅਸੀਂ ਖਾਂਦੇ ਹਾਂ। ਮੈਂ ਵੀ ਖਾ ਲੂੰਗੀ ਕਹਿ ਦਿੰਦੀ ਹੈ ਫਿਰ, ਜਿਹੜਾ ਤੁਸੀਂ ਖਾਂਦੇ ਹੋ ਮੈਂ ਵੀ ਖਾ ਲੂੰਗੀ।
ਤੇ ਹੋਰ ਇਹ ਤੇ ਮਾੜੀ ਗੱਲ ਹੈ ਇਹ।
ਮਾੜੀ ਤਾਂ ਨਹੀਂ, ਚੰਗੀ ਹੈ, ਪਰ ਆਮ ਕਰਕੇ ਬੁੜੀਆਂ ਕਹਿੰਦੀਆਂ ਹੁੰਦੀਆਂ ਕੀ ਹੈ ਤੁਸੀਂ ਰੋਟੀ ਖਾ ਲਓ, ਇਹਨਾਂ 'ਚ ਕੀ ਹੈ ਤੁਸੀਂ ਰੋਟੀ ਖਾ ਲਓ। ਆਮ ਮੈਂ ਬੁੜੀਆਂ ਦੇਖੀਆਂ, ਉਹ ਐਂ ਕਹਿੰਦੀਆਂ ਹੁੰਦੀਆਂ।
ਇਹ ਸਬਜ਼ੀ ਹੋਰ ਪਾ ਦਿੰਦੀ ਆ ਉਹਦੇ ਚ।
ਹੈਂ,
ਦੋ ਲੈ ਕੇ ਜਾਣੀ ਹੈ।
ਦੋ ਲੈ ਕੇ ਜਾਣੇ, ਇੱਕ ਮੈਂ ਖਾ ਲੂੰਗੀ ਜਾ ਕੇ।
ਤੇ ਨਹੀਂ ਫਿਰ ਸਬਜ਼ੀ ਹੋਰ ਪਾ ਦਿੰਦੀ ਹੈ ਨਾ, ਸਬਜ਼ੀ ਥੋੜੀ ਹੋਊਗੀ। ਉਹ ਚ ਸਬਜ਼ੀ ਤਾਂ ਬਹੁਤ ਪੈ ਜਾਂਦੀ ਆ।
ਬਸ ਥੋੜੀ ਜਿਹੀ ਹੋਰ ਪਾ ਦੇ, ਥੋੜੀ ਜਿਹੀ, ਥੋੜੀ ਜਿਹੀ ਪਾ ਦੇ, ਬਾਹਲੀ ਨਾ ਪਾਈ, ਤੂੰ ਆਪਦੇ ਜੋਗੀ ਰੱਖ ਲਾ।
ਬਹੁਤੀ ਸਬਜ਼ੀ ਪੈਂਦੀ ਬਹੁਤ ਆ।
ਆ ਚੀਲਾ ਖਾਣਾ ਤੂੰ ਵੀ।
ਪੱਕੀ ਕਰ ਲੈਂਦੀ
ਥੋੜੀ ਜਿਹੀ ਪਾ ਦੇ ਬਸ, ਬਹੁਤ ਰਹਿਣੀ, ਬਾਹਲੀ ਨਾ ਸੁੱਕੀ ਜਿਹੀ ਮੈਥੋਂ ਖਾਧੀ ਵੀ ਨਹੀਂ ਜਾਂਦੀ ਜ਼ਿਆਦੇ।
ਬਸ।
ਬਹੁਤ ਆ, ਬਹੁਤ ਆ, ਮੇਰੇ ਤਾਂ ਗਲ 'ਚ ਹੀ ਅੜ ਜਾਂਦੀ ਹੈ ਸੁੱਕੀ ਸਬਜ਼ੀ। ਬੀਬੀ ਤੂੰ ਹੁਣ ਇਹਨੂੰ ਕੰਪਲੀਟ ਕਰ ਦੇ ਇਹਨੂੰ।
ਇਹਨੂੰ ਕਰ ਦੂੰਗੀ।
ਸੇਬ ਚੀਰਤਾ
ਹਾਂ, ਪਾਤਾ।
ਪਾਤਾ ਵਿੱਚ, ਚੱਲ ਆ ਵੀ ਕਾਸੇ ਚ ਪਾਉਣਾ ਫਿਰ। ਇਹਨੂੰ ਕਾਹਦੇ ਚ ਪਾਈਏ? ਪੈ ਜੂ, ਇੰਨਾ ਸਮਾਨ ਹੀ ਨਹੀਂ ਪੈਣਾ। ਝੋਲਾ ਭਰ ਲਿਆ, ਹਜੇ ਮੈਂ ਕੁਝ ਖਾਣਾ ਨਹੀਂ।
ਹੋਰ।
ਆ ਲੈ ਇਧਰੋਂ ਡੱਬਾ ਕੱਢ ਕੇ ਕੋਈ ਰੋਟੀ ਪਾਈ ਹੈ ਇਹਦੇ ਚ।
ਚੱਲ। ਆਹ ਡੱਬਾ ਕੱਢਿਆ ਸੀ।
ਅੱਛਾ, ਉਹ ਛੋਟਾ ਹੈ, ਦੋ ਪੈਣੀਆਂ ਨੇ ਵਿੱਚ।
ਗਿਆ।
ਅਜੇ ਮੈਂ ਕੁਝ ਖਾਣਾ ਨਹੀਂ।
ਆਹੋ।
ਝੋਲਾ ਜੇ ਤੁਸੀਂ ਮੇਰਾ ਦੇਖੋ ਪੂਰਾ ਭਰ ਲਿਆ।
ਆਹ ਝੋਲਾ ਭਰ ਗਿਆ।
ਅਜੇ ਅਸੀਂ ਖਾਣਾ ਨਹੀਂ ਕੁਝ। ਸਗੋਂ ਜਦੋਂ ਨਹੀਂ ਖਾਣਾ ਹੁੰਦਾ ਉਦੋਂ ਜ਼ਿਆਦਾ ਖਾਣਾ ਹੁੰਦਾ, ਊਟ ਪਟਾਂਗ ਜਿਹਾ ਖਾਣਾ ਹੁੰਦਾ ਨਾ।
ਆਹ।
ਤੇ ਝੋਲਾ ਭਰ ਗਿਆ, ਦੋ ਬੋਤਲਾਂ ਤਾਂ ਪਾਣੀ ਦੀਆਂ ਹੀ ਹੋ ਗਈਆਂ।
ਹੂੰ।
ਆ ਲੈ, ਆ ਰੱਖਤਾ ਢੱਕ ਕੇ, ਹੁਣੇ ਹੀ ਬਣਾਉਣਾ ਹੀ ਹੋਊਗਾ।
ਠਹਿਰ ਕੇ ਬਣਾ ਲਓ।
ਅੱਛਾ,
ਖਾਣ ਵੇਲੇ, ਅਜੇ ਕਿਹੜਾ ਖਾਣਾ। ਉਹ ਤਾਂ ਪਾਣੀ ਹੋਰ ਪਾਉ ਮੋਟਾ ਜਿਹਾ।
ਪਾਣੀ ਪਾ ਲਈ ਥੋੜਾ ਜਿਹਾ।
ਹਾਂ, ਪਾਣੀ ਪਾਉਂਗੀ।
ਹਾਂ, ਲਓ ਜੀ, ਇਹ ਸੀ ਆਪਣੀ ਅੱਜ ਦੀ ਡਾਈਟ। ਸਵੇਰੇ ਵੀ ਚੀਲਾ ਮੂੰਗੀ ਦਾਲ ਦਾ, ਦੁਪਹਿਰੇ ਵੀ ਮੂੰਗੀ ਦਾਲ ਦਾ ਸਬਜ਼ੀ ਨਾਲ। ਅੱਜ ਆਪਣੇ ਕੋਲ ਆਲੂ ਮੇਥੀ ਸਬਜ਼ੀ, ਜਿਹੜੀ ਵੀ ਸਬਜ਼ੀ ਤੁਹਾਡੇ ਕੋਲ ਹੋਵੇ ਉਹ ਖਾ ਲਿਓ। ਸਬਜ਼ੀ ਨਾਲ ਖਾਣਾ ਹੈ, ਦਹੀਂ ਲੈਣੀ ਆ ਨਾਲ, ਤੇ ਸ਼ਾਮ ਦੁਪਹਿਰ ਨੂੰ ਵੀ ਦਹੀਂ ਲੈਣੀ ਆ। ਸ਼ਾਮ ਨੂੰ ਫਿਰ ਜਿਹੜੀ ਦਾਲ ਸਬਜ਼ੀ ਹੈਗੀ ਆ ਉਹਦੇ ਨਾਲ ਖਾਣਾ। ਤਿੰਨ ਟਾਈਮ ਤਿੰਨ ਚੀਲੇ ਖਾਣੇ ਆ, ਠੀਕ ਹੈ ਜੀ। ਤੇ 2.5 ਤੋਂ 3 ਲੀਟਰ ਪਾਣੀ ਪੀਣਾ ਹੈ, ਪਰ ਸ਼ਾਮ ਤੱਕ 4 ਵਜੇ ਤੱਕ ਪੀ ਲਿਓ, ਉਦੋਂ ਬਾਅਦ ਨਹੀਂ। ਜੇ ਸਾਰੀ ਰਾਤ ਤੁਰੇ ਫਿਰੋਗੇ ਫਿਰ ਨੀਂਦ ਖਰਾਬ ਹੋਊਗੀ। ਤੇ ਚਾਹ ਦੋ ਟਾਈਮ ਪੀਣੀ ਹੈ, ਸਵੇਰੇ ਤੇ ਦੁਪਹਿਰੇ ਫਿੱਕੀ ਪੀਣੀ ਹੈ। ਜਿਹੜੀਆਂ ਭੈਣਾਂ ਤਿੰਨ ਵਾਰ ਪੀਂਦੀਆਂ ਨੇ ਤਿੰਨ ਵਾਰ ਪੀ ਲਿਓ। ਜੇ ਇੱਕਦਮ ਮਿੱਠਾ ਨਹੀਂ ਛੱਡਿਆ ਜਾਂਦਾ ਥੋੜਾ ਜਿਹਾ ਘੱਟ ਕਰ ਲਿਓ। ਮੈਂ ਦੇਖਿਆ ਪਿੰਡਾਂ ਦੇ ਵਿੱਚ, ਫਿਰ ਐ ਨਾ ਕਿ ਉਹ ਪਿੰਡਾਂ ਵਾਲਿਆਂ ਨੂੰ ਤੁਸੀਂ ਐ ਕਹਿੰਦੇ ਪਿੰਡਾਂ 'ਚ ਮਿੱਠਾ ਜ਼ਿਆਦਾ ਪੀਂਦੇ ਆ ਲੋਕ।
ਹਾਂ, ਬੜਾ ਪੀਂਦੇ।
ਹਾਂ, ਪਿੰਡਾਂ 'ਚ ਮਿੱਠਾ ਜ਼ਿਆਦਾ ਪੀਂਦੇ ਆ ਲੋਕ। ਅਸੀਂ ਜਦੋਂ ਪਿੰਡ ਆਉਂਦੇ ਨਾ ਤੇ ਸਾਡਾ ਤਾਂ ਐ ਲੱਗਦਾ ਵੀ ਇੱਕ ਦਿਨ ਦੇ ਵਿੱਚ ਹੀ ਬੱਸ ਹੋ ਜਾਂਦੀ ਚਾਹ ਪੀ ਪੀ ਕੇ।
ਉਹ ਤੁਰੀਆਂ ਫਿਰ, ਤੇ ਤੁਰੀਆਂ ਫਿਰਦੀਆਂ।
ਕਿੰਨਾ ਕੁ ਬੀਬੀ ਅੱਜ ਕੱਲ੍ਹ ਤੁਰੀਆਂ ਫਿਰਦੀਆਂ ਪਿੰਡਾਂ 'ਚ ਵੀ, ਕਿੰਨੇ ਕੁ ਕੰਮ ਨੇ, 11 ਵਜੇ ਨੂੰ ਸੌਂ ਜਾਂਦੀਆਂ ਨੇ ਵੀ ਖਾ ਕਰਕੇ ਕੰਮ।
ਹਾਂ।
ਉਹਨਾਂ ਨੂੰ ਤਾਂ ਸਗੋਂ ਬਾਹਲਾ ਲਾਹਾ ਹੁੰਦਾ ਵੀ ਫਟਾਫਟ ਸਾਰੇ ਜਾਣ, ਨਿਬੇੜੀਏ ਕੰਮ ਤੇ ਅਸੀਂ ਪਈਏ। ਉਹਨਾਂ ਦਾ ਪੱਕਾ ਟਾਈਮ ਹੈ ਸੌਣ ਦਾ, ਫਿਰ ਉਹ 1:30 2 ਵਜੇ ਉੱਠਦੀਆਂ। ਤੇ ਤੁਰੀਆਂ ਤਾਂ ਸਾਡੇ ਵਰਗੀਆਂ ਫਿਰਦੀਆਂ ਉੱਥੇ, ਜਿਉਂ ਸਵੇਰ ਤੋਂ ਜਾ ਕੇ ਸਾਰਾ ਦਿਨ ਤੁਰੀਆਂ ਫਿਰਦੀਆਂ। ਉਹ ਕਹਿਣ ਨੂੰ ਅੱਗੇ ਕਹਿ ਦਿੰਦੇ ਸੀ ਵੀ ਕੁਰਸੀ ਤੇ ਬੈਠੀਆਂ ਰਹਿੰਦੀਆਂ, ਨੌਕਰੀ ਵਾਲੀਆਂ ਕੀ ਕਰਦੀਆਂ ਨੇ। ਹੁਣ ਉਹ ਗਏ ਜ਼ਮਾਨੇ ਜੀ ਕੁਰਸੀ ਤੇ ਬੈਠਣ ਵਾਲੇ। ਹੁਣ ਤਾਂ ਸਾਰਾ ਦਿਨ ਹੀ ਤੋਰਾ ਫੇਰਾ ਚੱਲੀ ਜਾਂਦਾ ਰਹਿੰਦਾ, ਕੰਮ ਹੀ ਬਹੁਤ ਹੁੰਦੇ ਆ ਸਕੂਲਾਂ 'ਚ, ਥੱਕ ਕੇ ਆਈਦਾ ਜਮਾਂ। ਅੱਗੇ ਸੀ ਭੈਣ ਜੀਆਂ ਸਵੈਟਰਾਂ ਬੁਣਦੀਆਂ ਸੀ ਜਦੋਂ, ਪਰ ਸਾਡੇ ਜ਼ਮਾਨੇ 'ਚ ਤਾਂ ਨਹੀਂ ਬੁਣੀਆਂ ਕਿਸੇ ਨੇ।
ਹਾਂ।
ਅਸੀਂ ਤਾਂ, ਮੈਂ ਤਾਂ ਜਦੋਂ ਦੀ ਜੌਬ 'ਚ ਆਈ, ਆਪਾਂ ਤਾਂ ਨਹੀਂ ਕਿਸੇ ਨੂੰ ਕੋਈ ਸਵੈਟਰ ਬੁਣਦੇ ਨਹੀਂ ਦੇਖਿਆ।
ਨਹੀਂ, ਜੇ ਤੁਸੀਂ ਪੜ੍ਹਦੇ ਸੀ ਉਹ ਤਾਂ ਬੁਣਦੀਆਂ ਸੀ।
ਹਾਂ, ਉਦੋਂ ਬੁਣਦੀਆਂ ਸੀ ਜਦੋਂ ਅਸੀਂ ਪੜ੍ਹਦੀਆਂ ਸੀ। ਉਹ ਜ਼ਮਾਨੇ ਲੱਦ ਗਏ ਹੁਣ।
ਉਹ ਤਾਂ ਮੇਰੇ ਜਵਾਕ ਪੜ੍ਹਾ, ਮੈਂ ਆਂਹਦੀ ਮੇਰੇ ਜਵਾਕਾਂ ਨੂੰ ਪੜ੍ਹਾ ਦਿਓ ਤੇ ਉਹ ਚਾਹ ਬਣਾ ਕੇ ਜਵਾਕ ਨਵਾ ਲਿਆ, ਉਹ ਤੁਹਾਨੂੰ ਪੜ੍ਹਾ ਦਿੰਦੀ ਕੁੜੀ।
ਆ ਲੈ, ਉਹ ਆਖ ਦਿੰਦੀਆਂ ਸਾਨੂੰ ਚਾਹ ਬਣਾ ਕੇ ਭੇਜ ਦਿਓ। ਸਾਡੇ ਨਾਲ ਜਦੋਂ ਮੈਂ ਵੈਸੇ ਕਹਿਣਾ ਨਹੀਂ ਚਾਹੀਦਾ, ਹੁਣ ਤਾਂ ਵਿਚਾਰੀ ਪਤਾ ਨਹੀਂ ਮੈਡਮ ਹੈਗੀ ਹੈ ਕਿ ਨਹੀਂ। ਤੇ ਜਦੋਂ ਅਸੀਂ ਪੜ੍ਹਦੇ ਸੀਗੇ, ਸਾਡੇ ਘਰ ਦੇ ਸਾਹਮਣੇ ਸਕੂਲ ਹੁੰਦਾ ਸੀਗਾ, ਤੇ ਉਹ ਪੰਜਵੀਂ ਤੱਕ, ਤੇ ਮੈਂ ਤੀਜੀ ਚੌਥੀ ਚ ਹੁੰਦੀ ਸੀਗੀ ਛੋਟੀ ਜਿਹੀ, ਤੇ ਉਹਨਾਂ ਨੇ ਕਹਿਣਾ ਵੀ ਲੈ ਐਂ ਕਰ, ਉਹਨੇ ਜਵਾਕ ਲੈ ਕੇ ਆਉਣਾ ਆਪਦਾ ਨਾਲ, ਆਹ ਲੈ ਮੇਰਾ ਜਵਾਕ ਲੈ ਜਾ ਘਰੇ, ਬੀਬੀ ਨੂੰ ਕਹਿ ਦੀ ਨਵਾ ਦੂਗੀ। ਬੀਬੀ ਨੇ ਨਵਾਉਣਾ ਜਵਾਕ ਨੂੰ, ਮੰਜੀ ਵੀ ਦਿੱਤੀ ਅਸੀਂ ਵੀ ਮੰਜੀ ਤੇ ਜਵਾਕ ਨੂੰ ਫਿਰ ਪਾਉਂਦੀ ਸੀ।
ਹਾਂ।
ਕਦੇ ਉਹਨੇ ਕਹਿਣਾ ਮੈਨੂੰ ਰੋਟੀ ਲਿਆ ਦੀ, ਭਾਵੇਂ ਚਟਨੀ ਨਾਲ ਹੀ ਲਿਆ ਦੀ, ਬਹੁਤ ਸਵਾਦ ਹੁੰਦੀ ਹੈ।
ਹਾਂ।
ਫਿਰ ਬੀਬੀ ਨੇ ਚੰਗੀ ਤਰ੍ਹਾਂ ਬਣਾ ਕੇ ਰੋਟੀ ਭੇਜਣੀ। ਅੱਗੇ ਆਹ ਸਿਸਟਮ ਹੁੰਦਾ ਸੀ, ਹੁਣ ਗਏ ਖਤਮ ਹੋ ਗਿਆ ਜੀ ਇਹ।
ਅੱਗੇ ਰੋਟੀ ਅਗਲੇ ਵਧੀਆ ਘੱਲਦਾ ਸੀ ਸਕੂਲ 'ਚ।
ਹਾਂ, ਹੋ ਗਿਆ ਬਸ। ਆਹ ਬੋਟਲ ਵੀ ਪਾ ਦੇ ਦੂਜੀ,
ਹਾਂ।
ਦੂਜੀ ਬੋਟਲ, ਦੂਜੀ ਦੂਜੀ ਦੂਜੀ
ਪਾਵਾਂ ਕਿੱਥੇ?
ਸਾਈਡ ਜੀ ਤੇ ਹੀ ਵੜ ਦੇ, ਛੋਟੀ ਜੀ ਹੈ ਤਾਂ ਪਤਲੀ ਜੀ, ਬਸ ਐਂ ਜੀ ਕਰਦੇ।
ਝੋਲਾ ਟੁੱਟ ਗਿਆ।
ਝੋਲਾ ਭਰ ਗਿਆ ਜੀ ਅੱਜ ਮੇਰਾ, ਕਿਉਂਕਿ ਦੋ ਬੋਤਲਾਂ ਤਾਂ ਪਾਣੀ ਦੀਆਂ ਹੋ ਗਈਆਂ। ਤੇ ਹੋਰ ਕੀ ਹੋਇਆ? ਬਾਕੀ ਤਾਂ ਸੇਮ ਹੀ ਹੈ, ਪਾਣੀ ਦਾ ਹੀ ਜ਼ਿਆਦਾ ਫਰਕ ਪੈ ਗਿਆ ਹਨਾ, ਪਾਣੀ ਜ਼ਿਆਦਾ ਹੋ ਗਿਆ। ਪਾਣੀ ਦੀਆਂ ਦੋ ਬੋਤਲਾਂ ਨਾਲ ਹੀ ਭਰ। ਬਸ ਐਂ ਛੱਡ ਦੇ, ਕੋਈ ਨਹੀਂ, ਇਹ ਜਿੱਪ ਖਰਾਬ ਹੋ ਜੂਗੀ, ਐਂ ਛੱਡ ਦੇ, ਐਂ ਛੱਡ ਦੇ, ਜਿੱਪ ਖਰਾਬ ਹੋ ਜੂ। ਇੱਕ ਤਾਂ ਹੋ ਗਈ ਪਹਿਲਾਂ ਹੀ।
ਇੱਕ ਸੇਵਾ ਡੱਬੀ ਹੋ ਗਈ, ਤਿੰਨ ਡੱਬੀਆਂ ਹੋ ਗਈਆਂ।
ਲਓ ਜੀ, ਐਡਾ ਝੋਲਾ ਭਰ ਗਿਆ ਤੇ ਹਜੇ ਅਸੀਂ ਡਾਈਟਿੰਗ ਤੇ ਆ।
ਆਹੋ।
ਚਲੋ ਠੀਕ ਹੈ, ਹੁਣ ਆਪਾਂ ਚੱਲਦੇ ਆ ਤੇ ਫਿਰ ਮਿਲਾਂਗੇ ਹੁਣ ਆਪਾਂ ਅਗਲੇ ਵਲੌਗ ਦੇ ਵਿੱਚ। ਅੱਜ ਤੁਹਾਨੂੰ ਡਾਈਟ ਪਲਾਨ ਦੇਤਾ, ਜਿਹੜੇ ਅਡਾਪਟ ਕਰਨਾ ਚਾਹੁੰਦੇ ਆ ਕਰ ਲਿਓ, ਜੇ ਪੁੱਛਣਾ ਚਾਹੁੰਦੇ ਹੋ ਪੁੱਛ ਲਿਓ।